ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਬਹੁਤ ਹੀ ਸੋਹਣੀ ਕਹਾਣੀ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸੱਗੀ ਫੁੱਲ। ਇਹ ਪ੍ਰੋਫੈਸਰ ਗੁਰਦਿਆਲ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਹੈ। ਪ੍ਰੋਫੈਸਰ ਗੁਰਦਿਆਲ ਸਿੰਘ ਬਹੁਤ ਹੀ ਵੱਡੇ ਕਹਾਣੀਕਾਰ ਹੋਏ ਨੇ। ਉਹਨਾਂ ਦਾ ਜਨਮ ਦਸ ਜਨਵਰੀ ਉੱਨੀ ਸੌ ਤੇਤੀ ਨੂੰ ਹੋਇਆ ਸੀ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੇ ਵੱਖ-ਵੱਖ ਸਾਹਿਤਕ ਅਕਾਦਮੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਸਤਾਰਾਂ ਦੇ ਲਗਭਗ ਉਹਨਾਂ ਨੇ ਵੱਡੇ ਵੱਡੇ ਜਿਹੜੇ ਸਨਮਾਨ ਆ ਉਹ ਹਾਸਲ ਕੀਤੇ, ਜਿਹਦੇ ਵਿੱਚ ਪਦਮ ਸ਼੍ਰੀ, ਗਿਆਨਪੀਠ, ਸ਼੍ਰੋਮਣੀ ਸਾਹਿਤਕਾਰ ਅਵਾਰਡ, ਭਾਈ ਵੀਰ ਸਿੰਘ ਫਿਕਸ਼ਨ ਅਵਾਰਡ, ਪੰਜਾਬੀ ਸਾਹਿਤ ਅਕਾਦਮੀ ਅਵਾਰਡ ਦਾ ਸੋਵੀਅਤ ਲੈਂਡ ਨਹਿਰੂ ਅਵਾਰਡ ਤੇ ਹੋਰ ਬਹੁਤ ਸਾਰੇ ਅਵਾਰਡ ਉਹਨਾਂ ਨੂੰ ਮਿਲੇ ਆ। ਉਹਨਾਂ ਦੀਆਂ ਮੇਨ ਕਹਾਣੀਆਂ ਸੀ ਚੰਨ ਦਾ ਬੂਟਾ, ਉਪਰਾ ਆਦਮੀ, ਉਪਰਾ ਘਰ ਆਦਮੀ ਤੇ ਕੁੱਤਾ, ਮਸਤੀ ਬੋਤਾ, ਬੇਗਾਨਾ ਪਿੰਡ ਤੇ ਰੁੱਖੇ ਮਿੱਸੇ ਬੰਦੇ। ਇਹ ਉਹਨਾਂ ਦੇ ਕਹਾਣੀ ਸੰਗ੍ਰਹਿ ਸੀ ਜਿਹੜੇ ਬਹੁਤ ਜ਼ਿਆਦਾ ਫੇਮਸ ਹੋਏ ਆ। ਸੋ ਅੱਜ ਉਹਨਾਂ ਹੀ ਕਹਾਣੀ ਸੰਗ੍ਰਹਿਾਂ ਦੇ ਵਿੱਚੋਂ ਇੱਕ ਜਿਹੜਾ ਉਹਨਾਂ ਦਾ ਕਹਾਣੀ ਸੰਗ੍ਰਹਿ ਸੱਗੀ ਫੁੱਲ ਆ, ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਬਹੁਤ ਹੀ ਪਿਆਰੀ ਜਿਹੀ ਕਹਾਣੀ ਆ। ਜਿਹੜੀ ਸੱਗੀ ਫੁੱਲ ਆ ਉਹ ਮੇਨ ਕਹਿੰਦੇ ਆ ਜਿਹੜਾ ਗਹਿਣਾ ਹੁੰਦਾ, ਪੰਜਾਬਣਾਂ ਆਪਣੇ ਮੱਥੇ ਦੇ ਉੱਪਰ, ਸਿਰ ਦੇ ਉੱਪਰ ਸਜਾਉਂਦੀਆਂ ਨੇ। ਮੱਥੇ ਦੇ ਉੱਪਰ ਟਿੱਕਾ ਹੁੰਦਾ, ਟਿੱਕੇ ਤੋਂ ਉੱਪਰ ਜਿਹੜਾ ਹੈਗਾ ਉਹ ਸਜਾਇਆ ਜਾਂਦਾ ਸਿਰ ਦੇ ਉੱਪਰ, ਵਾਲਾਂ ਦੇ ਵਿੱਚ ਗੁੰਦ ਕੇ ਸੱਗੀ ਫੁੱਲ ਹੁੰਦੇ ਨੇ। ਸੋ ਇਹ ਫੋਟੋ ਮੈਂ ਤੁਹਾਨੂੰ ਨਾਲ ਅਟੈਚ ਕਰ ਰਹੀ ਹਾਂ, ਜਿਹਨੂੰ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਇਹ ਸੱਗੀ ਫੁੱਲ ਕੀ ਹੁੰਦਾ। ਸੋ ਜਿਹੜੀ ਇਹ ਕਹਾਣੀ ਆ, ਇਹਦੇ ਵਿੱਚ ਮੁੱਖ ਪਾਤਰ ਮੁੰਨੋ ਹੈ ਤੇ ਉਹਦਾ ਘਰ ਵਾਲਾ ਜਿਹਦਾ ਨਾਮ ਹੈ ਈਸਰ। ਮੁੰਨੋ ਇਸ ਕਹਾਣੀ ਦੀ ਮੁੱਖ ਪਾਤਰ ਹੈ, ਜਿਹਦੇ ਆਲੇ ਦੁਆਲੇ ਸਾਰੀ ਕਹਾਣੀ ਘੁੰਮਦੀ ਹੈ। ਤੇ ਸ਼ੁਰੂਆਤ ਦੇ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਜਿਹੜਾ ਈਸਰ ਹੈ, ਮੁੰਨੋ ਦਾ ਘਰ ਵਾਲਾ, ਉਹਦੀ ਭੈਣ ਜਿਹੜੀ ਹੈਗੀ ਆ ਉਹ ਵਿਆਹ ਦੀ ਭੇਲੀ ਦੇ ਕੇ ਆਉਂਦੀ ਆ। ਉਹਦੇ ਮੁੰਡੇ ਦਾ ਵਿਆਹ ਹੈ ਤਾਂ ਭੇਲੀ ਦੇਣ ਆਉਂਦੀ ਆ, ਮਤਲਬ ਨਾਨਕਿਆਂ ਨੂੰ ਦੱਸਣ ਆਉਂਦੀ ਆ ਕਿ ਮੇਰੇ ਮੁੰਡੇ ਦਾ ਵਿਆਹ ਹੈ। ਤੇ ਜਦੋਂ ਉਹ ਭੈਣ ਭੇਲੀ ਦੇਣ ਆਉਂਦੀ ਆ ਜਾਂ ਭੂਆ ਭੇਲੀ ਦੇਣ ਆਉਂਦੀ ਆ ਤਾਂ ਨਾਨਕ ਛੱਕ ਦੀ ਤਿਆਰੀ ਸਾਰੇ ਸ਼ੁਰੂ ਕਰ ਦਿੰਦੇ ਆ, ਹੈ ਨਾ। ਇਹ ਆਪਾਂ ਪੰਜਾਬੀ ਫੈਮਲੀਆਂ ਦੇ ਵਿੱਚ ਸਭ ਨੂੰ ਪਤਾ ਹੈ ਕਿ ਜਿਹੜਾ ਵਿਆਹ ਹੁੰਦਾ ਨਾ, ਧੀ ਦੇ ਘਰੇ ਪਹਿਲਾ ਵਿਆਹ ਹੁੰਦਾ, ਉਹਦੇ ਵਿੱਚ ਅੱਧਾ ਖਰਚ ਤਾਂ ਜਿਹੜਾ ਹੈਗਾ ਉਹ ਨਾਨਕੇ ਵਾਲੇ ਕਰਦੇ ਆ ਤੇ ਉਹਨੂੰ ਅਸੀਂ ਨਾਨਕੀ ਛੱਕ ਬੋਲਦੇ ਹਾਂ, ਹੈ ਨਾ। ਤੇ ਹੁਣ ਕੀ ਆ, ਜਿਹੜਾ ਈਸਰ ਦਾ ਵੱਡਾ ਭਰਾ ਉਹ ਅਲੱਗ ਰਹਿ ਰਿਹਾ ਤੇ ਉਹਦੀ ਘਰਵਾਲੀ ਅਲੱਗ ਰਹਿ ਰਹੀ ਹੈ ਤੇ ਈਸਰ ਛੋਟਾ ਸੀ, ਇਹ ਵੀ ਅੱਡ ਹੋ ਚੁੱਕਿਆ ਤੇ ਅਲੱਗ ਰਹਿ ਰਿਹਾ। ਹੁਣ ਜਦੋਂ ਈਸਰ ਦੀ ਭੈਣ ਮੁੰਡੇ ਦੇ ਵਿਆਹ ਦੀ ਭੇਲੀ ਦੇ ਕੇ ਜਾਂਦੀ ਹੈ ਤਾਂ ਮੁੰਨੋ ਨੂੰ ਉਸ ਟਾਈਮ ਤੋਂ ਹੀ ਤਕਲੀਫ ਹੋਣੀ ਸ਼ੁਰੂ ਹੋ ਗਈ ਹੈ। ਕਿਉਂ? ਕਿਉਂਕਿ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਬੁੜੀਆਂ ਨੇ ਜਿਹੜੀਆਂ ਆਲੇ ਦੁਆਲੇ ਦੀਆਂ, ਉਹ ਸਾਰੀਆਂ ਉਹ ਮਤਲਬ ਉਹਨੂੰ ਦੱਸ ਰਹੀਆਂ ਨੇ ਕਿ ਜਿਹੜੀ ਤੇਰੀ ਜਠਾਣੀ ਆ ਵੀ ਉਹ ਪਿੰਡ ਵਿੱਚ ਗੱਲਾਂ ਕਰਦੀ ਆ ਕਿ ਜਦੋਂ ਇਹਨਾਂ ਨੇ ਅੱਡ ਹੋਣਾ ਸੀ ਉਦੋਂ ਤਾਂ ਇਹ ਅੱਡ ਹੋ ਗਏ ਤੇ ਹੁਣ ਦੇਖਦੇ ਆ ਸਾਡੇ ਬਰਾਬਰ ਕਿਵੇਂ ਜਿਹੜਾ ਨਾਨਕੀ ਛੱਕ ਲਾਉਣਗੇ। ਕਿਉਂ? ਕਿਉਂਕਿ ਜਿਹੜੀ ਮੁੰਨੋ ਦੀ ਜਠਾਣੀ ਆ ਉਹ ਘਰੋਂ ਵਧੀਆ ਨੇ ਤੇ ਜਿਹੜੀ ਮੁੰਨੋ ਆ, ਮੁੰਨੋ ਦਾ ਇੱਕ ਛੋਟਾ ਜਿਹਾ ਮੁੰਡਾ ਹੈ ਮੱਖਣ, ਜਿਹੜਾ ਹਜੇ ਖੇਡਦਾ ਹੈ, ਤੇ ਜਿਹੜੀ ਕਮਾਈ ਕਰਨ ਵਾਲਾ, ਖੇਤੀ ਕਰਨ ਵਾਲਾ ਇਕੱਲਾ ਈਸਰ ਹੈ। ਤੇ ਈਸਰ ਨੇ ਪਹਿਲਾਂ ਹੀ ਆਪਣੇ ਵਿਆਹ ਦੇ ਲਈ ਕਰਜ਼ਾ ਚੱਕਿਆ ਹੋਇਆ ਤੇ ਉਹ ਉਹ ਉਤਾਰ ਰਿਹਾ ਹੈ ਤੇ ਉਹਨਾਂ ਦੀ ਆਰਥਿਕ ਸਥਿਤੀ ਆ ਜਿਹੜੀ ਉਹ ਠੀਕ ਨਹੀਂ ਹੈਗੀ। ਪਰ ਮੁੰਨੋ ਕੀ ਕਹਿੰਦੀ ਆ, ਇਹਦੇ ਵਿੱਚ ਦੱਸਿਆ ਹੋਇਆ ਕਿ ਸਮਾਜ ਦੇ ਵਿੱਚ ਜਿਹੜੇ ਲੋਕ ਨੇ, ਅਸੀਂ ਲੋਕ ਦਿਖਾਵੇ ਲਈ ਬਹੁਤ ਕੁਛ ਕਰਦੇ ਹਾਂ। ਸਬਸੇ ਬੜਾ ਹੈ ਰੋਗ ਕਿਆ ਕਹੇਂਗੇ ਲੋਕ, ਮਤਲਬ ਆ ਮੁੰਨੋ ਦੇ ਮਨ 'ਚ ਇਹ ਆ ਕਿ ਲੋਕ ਮੈਨੂੰ ਮਾੜੀ ਨਾ ਕਹਿ ਦੇਣ, ਮੈਂ ਖਰਚਾ ਕਰਕੇ ਜਾਣਾ। ਉਹ ਕਹਿੰਦੀ ਆ, ਕਹਿੰਦੀ ਜਾਣਾ ਤਾਂ ਗੱਜ ਵੱਜ ਕੇ ਜਾਣਾ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਾਉਣ ਨਾਲੋਂ ਤਾਂ ਚੁੱਪ ਹੀ ਚੰਗੀ ਆ। ਕਹਿੰਦੀ ਜੇ ਮੈਂ ਨਾਨਕੀ ਸ਼ੱਕ ਲੈ ਕੇ ਜਾਊਂਗੀ ਤਾਂ ਗੱਜ ਵੱਜ ਕੇ ਪੂਰੇ ਰੋਹਬ ਦੇ ਨਾਲ ਜਾਊਂਗੀ, ਖਰਚ ਕਰਕੇ ਜਾਊਂਗੀ, ਨਹੀਂ ਕਹਿੰਦੀ ਫਿਰ ਮੈਂ ਜਾਣਾ ਨਹੀਂ, ਹੈ ਨਾ। ਅਤੇ ਹੁਣ ਜਿਹੜਾ ਈਸਰ ਆ, ਉਹ ਵਿਚਾਰਾ ਕੰਮਕਾਰ ਛੱਡ ਕੇ ਘਰੇ ਜਦੋਂ ਆਉਂਦਾ ਤਾਂ ਸ਼ਾਮ ਨੂੰ ਫਿਰ ਮੁੰਨੋ ਇਹ ਗੱਲ ਛੇੜ ਲੈਂਦੀ ਆ। ਕਹਿੰਦੀ ਅੱਜ ਬਚਨੀ ਦੀ ਬੇਬੇ ਆਈ ਸੀ ਅਤੇ ਉਹ ਜਿਹੜੀਆਂ ਦੱਸ ਕੇ ਗਈ ਆ, ਕਹਿੰਦੀ ਮੇਰਾ ਉਹ ਸੁਣ ਕੇ ਕਾਲਜਾ ਮੱਚ ਗਿਆ। ਕਹਿੰਦੀ ਕਿ ਉਹ ਕਹਿੰਦੀ ਆ ਕਿ ਤੇਰੀ ਜਠਾਣੀ ਸਾਰੇ ਪਿੰਡ 'ਚ ਗੱਡਾ ਬੰਨ੍ਹੀ ਫਿਰਦੀ ਹੈ ਕਿ ਅੱਡ ਹੋਣ ਵੇਲੇ ਤਾਂ ਦੋਵੇਂ ਤੀਵੀਂ ਮਾਲਕ ਦੁੰਬ ਚੱਕੀ ਫਿਰਦੇ ਸੀ, ਹੁਣ ਜਾਇਦਾਦ ਵਜੋਂ ਵੰਡਾਉਣੀ ਸੀ, ਹੁਣ ਪਤਾ ਲੱਗੂ ਜਦੋਂ ਬਰਾਬਰ ਝੁੱਗਾ ਲਟਾਉਣਾ ਪਊ, ਮਤਲਬ ਬਰਾਬਰ ਖਰਚ ਕਰਨਾ ਪਊ। ਦੇਖੂੰ ਨਾ ਹੁਣ ਕਿਹੜੇ ਤੱਗੇ ਕਰਾ ਕੇ ਲੈ ਜਾਂਦੇ ਆ, ਮੈਂ ਵੀ ਪਾਲੇ ਦੀ ਧੀ ਨਹੀਂ, ਜੇ ਸੱਗੇ ਰਤੀਆਂ 'ਚ ਇਹਨਾਂ ਦਾ ਸੂੰਢਕਾ ਨੀਵਾਂ ਨਾ ਕਰ ਦਿੱਤਾ, ਸਾਡੀ ਛਪਰੀ 'ਤੇ ਭਾਵੇਂ ਕੱਖ ਨਾ ਰਹੇ। ਮਤਲਬ ਉਹਦੀ ਜਿਹੜੀ ਜਠਾਣੀ ਆ ਉਹ ਕਹਿ ਰਹੀ ਆ ਕਿ ਮੈਂ ਨਾਨਕੀ ਸ਼ੱਕ ਵਧੀਆ ਲੈ ਕੇ ਜਾਊਂਗੀ ਅਤੇ ਇਹਨਾਂ ਤੋਂ ਇੰਨਾ ਹੋਣਾ ਨਹੀਂ, ਕਿਉਂਕਿ ਉਹਨੂੰ ਪਤਾ ਉਹਨਾਂ ਦੀ ਆਰਥਿਕ ਸਥਿਤੀ ਚੰਗੀ ਨਹੀਂ ਹੈਗੀ ਮੁੰਨੋ ਕੀ। ਤਾਂ ਉਹ ਕਹਿੰਦੀ ਵੀ ਮੈਂ ਇਹਨਾਂ ਦਾ ਸੂੰਢਕਾ ਨੀਵਾਂ ਕਰਨਾ, ਇਹਨਾਂ ਦਾ ਸਿਰ ਨੀਵਾਂ ਕਰਨਾ, ਕਿਉਂ? ਕਿਉਂਕਿ ਇਹਨਾਂ ਤੋਂ ਇੰਨਾ ਖਰਚ ਹੋਣਾ ਨਹੀਂ ਅਤੇ ਅਸੀਂ ਵਧੀਆ ਖਰਚ ਕਰਕੇ ਆਉਣਾ। ਸੋ ਇਹ ਗੱਲ 'ਤੇ ਜਦੋਂ ਜਿਹੜੀਆਂ ਆਂਢਣਾ ਗੁਆਂਢਣਾਂ ਆ ਕੇ ਦੱਸਦੀਆਂ, ਬਚਨੀ ਦੀ ਬੇਬੇ ਆ ਕੇ ਦੱਸ ਕੇ ਗਈ ਆ, ਤਾਂ ਜਿਹੜੀ ਮੁੰਨੋ ਆ ਨੂੰ ਇਹ ਚੀਜ਼ਾਂ ਬਹੁਤ ਭੈੜੀਆਂ ਲੱਗਦੀਆਂ ਨੇ। ਪਰ ਈਸਰ ਨੇ ਉਹਦੀ ਗੱਲ ਦਾ ਕੋਈ ਮੋੜ ਨਾ ਦਿੱਤਾ। ਕਿਉਂ? ਕਿਉਂਕਿ ਬੰਦੇ ਵਿਚਾਰੇ ਦਿਨੇ ਸਾਰਾ ਦਿਨ ਕੰਮ ਕਰਕੇ ਉਹ ਥੱਕ ਹਾਰ ਕੇ ਆਇਆ ਹੈ ਅਤੇ ਹੁਣ ਉਹ ਕੌੜੀਆਂ ਕਸੈਲੀਆਂ ਜਿਹੀਆਂ ਗੱਲਾਂ ਸੁਣ ਕੇ ਉਹਦਾ ਹੋਰ ਚਿੱਤ ਘਬਰਾ ਰਿਹਾ। ਅਤੇ ਉਹ ਉਹ ਕਹਿੰਦਾ ਵੀ ਮੇਰੇ ਕੋਲ ਇੰਨਾ ਹੈ ਨਹੀਂ ਅਤੇ ਮੈਂ ਕੀ ਕਰਾਂ, ਮੇਰੇ ਕੋਲ ਪੈਸੇ ਹੈ ਨਹੀਂ। ਕਹਿੰਦੀ ਹੁਣ ਤਾਂ ਮੁੰਨੋ ਕਹਿੰਦੀ ਕਹਿੰਦੀ ਇਹ ਤਾਂ ਹੱਲਾ ਫੱਕਣਾ ਹੀ ਪਊਗਾ, ਚਾਹੇ ਜੋ ਮਰਜ਼ੀ ਹੋਵੇ, ਜਿਵੇਂ ਆਪਾਂ ਕਹਿੰਦੇ ਕੌੜਾ ਘੁੱਟ ਭਰਨਾ ਹੀ ਪੈਣਾ। ਅਤੇ ਮੁੰਨੋ ਨੇ ਗੱਲ ਉਸ ਪਾਸੇ ਮੋੜ ਲਈ, ਜੇ ਮਾੜਾ ਮੋਟਾ ਹੱਥ ਘੁੱਟ ਲਿਆ ਤਾਂ ਕੱਲ੍ਹ ਨੂੰ ਇਸ ਕਲਮੂਹੀ ਨੇ ਕਹਿੰਦੀ ਸਾਨੂੰ ਜਿਉਣ ਨਹੀਂ ਦੇਣਾ, ਮਤਲਬ ਇਹ ਸਾਨੂੰ ਮਿਹਣੇ ਮਾਰਿਆ ਕਰੂਗੀ। ਸੋ ਇਸ ਕਰਕੇ ਕਹਿੰਦੀ ਜੇ ਕਹਿੰਦੀ ਖਰਚ ਨਾ ਕੀਤਾ, ਤੇਰੀ ਭੈਣ ਬੰਨੀਓ ਵੀ ਡਰ ਲੱਗਦਾ ਵੀ ਭੈਣ ਵੀ ਕਹੂਗੀ ਕਿ ਮੇਰੀ ਵੱਡੀ ਜਠਾਣੀ ਤਾਂ ਲੈ ਕੇ ਆਈ ਹੈ, ਛੋਟੀ ਨੇ ਕੁਛ ਕੀਤਾ ਨਹੀਂ। ਸੋ ਇਸ ਕਰਕੇ ਕਿ ਉਹ ਕਹਿੰਦੀ ਆ ਵੀ ਆਪਾਂ ਨੂੰ ਖਰਚ ਕਰਨਾ ਹੀ ਪੈਣਾ, ਤੇਰੀ ਭੈਣ ਨੇ ਕਹਿਣਾ ਹੈ ਕਿ ਚਾਰ ਛਿੱਲੜ ਦੇਣ ਦੀ ਮਾਰੀ ਘੇਸਲ ਵੱਟ ਗਈ, ਤੂੰ ਵੀ ਪੈਸੇ ਲਾਉਣ ਦੀ ਵਾਰੀ ਵੀ ਆਈ ਨਹੀਂ ਹੈਗੀ, ਹੈ ਨਾ। ਅਤੇ ਉਹ ਕਹਿੰਦੀ ਜਿਹੜਾ ਇਹ ਭੈਣ ਭਰਾਵਾਂ ਦੇ ਸ਼ਗਨ ਹੁੰਦੇ ਆ, ਕਹਿੰਦੀ ਇਹ ਤਾਂ ਜਿਨ੍ਹਾਂ ਦੇ ਘਰੇ ਡੰਗ ਰੋਟੀ ਨਹੀਂ ਪੱਕਦੀ ਉਹ ਵੀ ਕਹਿੰਦੀ ਮਗਰ ਨਹੀਂ ਰਹਿੰਦੇ, ਤਾਂ ਆਪਾਂ ਤਾਂ ਆਪਣੀ ਭੈਣ ਦੇ ਜਿਹੜਾ ਹੈਗਾ ਮੁੰਡੇ ਦੇ ਵਿਆਹ 'ਤੇ ਖਰਚਾ ਕਰਨਾ ਹੀ ਹੈ। ਤਾਂ ਈਸਰ ਵਿਚਾਰਾ ਚੁੱਪਚਾਪ ਸੁਣਦਾ ਰਿਹਾ। ਕਿਉਂ? ਕਿਉਂਕਿ ਉਹ ਸੋਚੀ ਪਿਆ ਹੋਇਆ ਸੀ, ਉਹ ਖੁਰਲੀ 'ਤੇ ਬੈਠਾ ਸੀ, ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਹੁਣ ਕੀ ਕਰੇ। ਹੁਣ ਮੁੰਨੋ ਆ ਜਿਹੜੀ, ਉਹ ਤੋਂ ਵੀ ਘਰ ਦੇ ਹਾਲਾਤ ਤਾਂ ਛਿਪੇ ਨਹੀਂ ਹੋਏ। ਕਿਉਂ? ਕਿਉਂਕਿ ਉਹਨੂੰ ਵੀ ਪਤਾ ਕਿ ਉਹਨਾਂ ਦੇ ਉਹ ਜਿਹੜੇ ਵੱਡੇ ਭਰਾ ਨੇ ਜਦੋਂ ਅੱਡ ਹੋਣਾ ਸੀਗਾ ਤਾਂ ਈਸਰ ਦੇ ਵਿਆਹ 'ਤੇ ਜਿਹੜਾ ਉਹਨਾਂ ਨੇ ਕਰਜ਼ਾ ਲਿਆ ਸੀ, ਉਹਨੇ ਅੰਗੂਠਾ ਲਵਾ ਲਿਆ ਸੀ ਭਰਜਾਈ ਨੇ ਕਿ ਸਾਰਾ ਕਰਜ਼ਾ ਤੂੰ ਦੇਣਾ ਹੈ, ਹੈ ਨਾ। ਅਤੇ ਫਿਰ ਉਹਨਾਂ ਨੇ ਭਾਂਡੇ ਚੱਕਣ ਦਿੱਤੇ ਸੀ। ਪੈਲੀ ਉਹ ਪੈਲੀ ਵੀ ਜਿਹੜੀ ਉਹਨਾਂ ਨੂੰ ਮਿਲੀ ਸੀ ਉਹ ਵੀ ਮਾਰੂ ਸੀ, ਭਾਵ ਬੰਜਰ ਸੀ, ਕੋਈ ਜ਼ਿਆਦਾ ਚੰਗੀ ਹੈ ਨਹੀਂ ਸੀ। ਅਤੇ ਉੱਪਰ ਦੀ ਕੰਮ ਕਰਨ ਵਾਲਾ ਵੀ ਵਿਚਾਰਾ ਜਿਹੜਾ ਈਸਰ ਸੀ ਉਹ ਇਕੱਲਾ ਸੀ, ਜਿਹਦੇ ਕਰਕੇ ਕਰਜ਼ਾ ਵੀ ਵਧੀ ਜਾਂਦਾ ਸੀ ਅਤੇ ਕਹਿ ਲਓ ਕਿ ਉਹ ਤੋਂ ਵਿਚਾਰੇ ਤੋਂ ਆਮਦਨ ਵੀ ਘੱਟ ਸੀਗੀ, ਬੱਚਾ ਹਜੇ ਮੱਖਣ ਉਹਦਾ ਛੋਟਾ ਸੀ ਅਤੇ ਉਹ ਕੋਈ ਹੋਰ ਖਰਚਾ ਨਹੀਂ ਸੀ ਸਹੇੜਨਾ ਚਾਹੁੰਦਾ ਕਿਉਂਕਿ ਕਰਜ਼ਾ ਵੱਧ ਰਿਹਾ ਸੀਗਾ। ਮੁੰਨੋ ਵੀ ਚਿੱਤੋਂ ਬਹੁਤ ਦੁਖੀ ਸੀ, ਰਾਜੀ ਨਹੀਂ ਸੀ, ਪਰ ਉਹ ਆਪਣੀ ਨਾ ਜਠਾਣੀ ਦੇ ਤਾਨੇ ਮਿਹਣਿਆਂ ਤੋਂ ਬੜੀ ਦੁਖੀ ਸੀ ਅਤੇ ਉਹ ਕਹਿੰਦੀ ਕਿ ਕੁਛ ਵੀ ਹੋ ਜੇ, ਮੈਂ ਮਤਲਬ ਇਹ ਨਮੋਸ਼ੀ ਨਹੀਂ ਝੱਲਣੀ, ਵੀ ਜੱਗ ਭਾਵੇਂ ਕਿਸੇ ਨਹੀਂ ਜਿੱਤਿਆ, ਪਰ ਕਹਿੰਦੀ ਨਮੋਸ਼ੀ ਝੱਲਣੀ ਸੌਖੀ ਨਹੀਂ ਆ। ਅਤੇ ਫਿਰ ਚੰਗਾ ਫਿਰ ਐਂ ਕਰ, ਈਸਰ ਨੂੰ ਢਿੱਲਾ ਜਿਹਾ ਵੇਖ ਕੇ ਮੁੰਨੋ ਕਿੰਨਾ ਚਿਰ ਸੋਚ ਕੇ ਕਿਹਾ, ਤੂੰ ਮੁੰਡੇ ਦੇ ਕੱਪੜੇ ਲੀੜੇ ਬਣਵਾ ਲਿਆ, ਹੋਰ ਸਾਰਾ ਖਰਚ ਮੈਂ ਆਪੇ ਕਰ ਲੂੰ। ਹੁਣ ਆਪੇ ਕਰ ਲੂੰਗੀ ਗੱਲ ਸੁਣ ਕੇ ਈਸਰ ਬੜਾ ਹੈਰਾਨ ਹੋਇਆ ਅਤੇ ਹੈਰਾਨੀ ਨਾਲ ਉਹਦੇ ਮੂੰਹ ਵੱਲ ਦੇਖਿਆ। ਕਹਿੰਦੀ, ਆਹੋ ਮੈਂ ਆਪੇ ਸਾਰ ਲੂੰਗੀ, ਉਹ ਬੜੇ ਮਾਣ ਜਿਹੇ ਨਾਲ ਉਹਨੇ ਜਵਾਬ ਦਿੱਤਾ। ਈਸਰ ਵਿਚਾਰਾ ਫਿਰ ਖਾ ਕਾ ਖਾਸਾ ਚਿਰ ਕਾਫੀ ਟਾਈਮ ਸੋਚਦਾ ਰਿਹਾ ਵੀ ਕੀ ਬਣੂਗਾ ਹੁਣ, ਹੈ ਨਾ। ਅਤੇ ਅਗਲੇ ਦਿਨ ਫਿਰ ਇੱਦਾਂ ਦਿਨ ਲੰਘ ਗਿਆ। ਅਗਲੇ ਦਿਨ ਈਸਰ ਮੰਡੀਓਂ ਬੀਜ ਲੈਣ ਗਿਆ, ਮਤਲਬ ਉਹਨੇ ਫਸਲ ਬੀਜਣੀ ਸੀ ਤਾਂ ਬੀਜ ਲੈਣ ਗਿਆ, ਹੈ ਨਾ। ਤਾਂ ਉਹ ਜਦੋਂ ਤੁਰਨ ਲੱਗਿਆ ਤਾਂ ਮੁੰਨੋ ਨੇ ਉਹਨੂੰ ਅੰਦਰ ਸੱਦ ਲਿਆ ਸੱਦ ਲਿਆ, ਕਹਿੰਦੀ ਕਿ ਅੰਦਰ ਆਓ ਤੁਸੀਂ, ਅਤੇ ਉਹਨੂੰ ਸੰਦੂਕ ਕੋਲੇ ਲੈ ਗਈ ਅਤੇ ਉਹਨੂੰ ਆਪਣੀ ਸੱਗੀ ਫੜਾਤੀ। ਸੱਗੀ ਜਿਹੜੀ ਸਿਰ ਦੇ ਵਿਚਾਲੇ ਲਾਈ ਦੀ, ਆਲੇ ਦੁਆਲੇ ਦੋ ਫੁੱਲ ਹੁੰਦੇ ਨੇ, ਵਿਚਾਲੇ ਵਾਲੀ ਸੱਗੀ ਹੁੰਦੀ ਆ। ਅਤੇ ਉਹਨੂੰ ਵਿਚਾਲੇ ਵਾਲੀ ਸੱਗੀ ਫੜਾ ਕੇ ਕਹਿੰਦੀ, ਲੈ ਫੜ ਇਹਨੂੰ, ਭਨਵਾ ਕੇ ਨਵੇਂ ਫੈਸ਼ਨ ਦੇ ਕਾਂਟੇ ਕਰਾ ਲਿਆ, ਜਿਹੋ ਜਿਹੇ ਹਰੋ ਦੀ ਬਹੂ ਵਾਸਤੇ ਕਰਾਏ ਸੀ। ਕਹਿੰਦੀ ਬਹੂ ਦਾ ਤਿਉਰ ਮੈਂ ਆਪ ਹੀ ਜੋੜ ਲੂੰ, ਤਿਉਰ ਮਤਲਬ ਉਹਦੇ ਜਿਹੜੇ ਵੀ ਕੱਪੜੇ ਹੋਣਗੇ, ਹੈ ਨਾ, ਮੈਂ ਕਹਿੰਦੀ ਉਹ ਆਪੇ ਜੋੜ ਲੂੰਗੀ, ਤੂੰ ਇਹਦੇ ਕਾਂਟੇ ਕਰਾ ਲਿਆ। ਈਸਰ ਨੂੰ ਸਕਤਾ ਜਿਹਾ ਮਾਰ ਗਿਆ, ਕਿਉਂ? ਕਿਉਂਕਿ ਘਰ 'ਚ ਜਿਹੜੀ ਬਣੀ ਬਣਾਈ ਸੋਨੇ ਦੀ ਚੀਜ਼ ਹੁੰਦੀ ਆ ਉਹਨੂੰ ਵੇਚ ਦੇਣਾ ਜਾਂ ਘਰ 'ਚ ਜਾਇਦਾਦ ਕੋਈ ਵੀ, ਕਿਉਂਕਿ ਜਿਹੜੇ ਗਰੀਬ ਘਰਾਂ ਦੇ ਜਾਂ ਆਮ ਨੋਰਮਲ ਵੀ ਆਪਾਂ ਮਿਡਲ ਕਲਾਸ ਦੇ ਲੋਕ ਆ, ਉਹਨਾਂ ਕੋਲੇ ਮੇਨ ਕੀ ਹੁੰਦਾ? ਘਰ ਹੁੰਦਾ, ਜ਼ਮੀਨ ਹੁੰਦੀ ਆ ਅਤੇ ਜਾਂ ਫਿਰ ਸੋਨਾ, ਬਸ ਆਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡਾ ਮੇਨ ਸਾਡੇ ਕੋਲੇ ਹੁੰਦਾ ਵੀ ਹਾਂ ਸਾਡੀ ਜਾਇਦਾਦ ਆ ਇਹ, ਹੈ ਨਾ। ਅਤੇ ਉਹ ਨਹੀਂ ਸੀ ਚਾਹੁੰਦਾ ਕਿ ਜਿਹੜਾ ਹੈਗਾ ਵੀ ਉਹ ਉਹਦੀ ਉਹਦੀ ਸੱਗੀ ਵੇਚੇ, ਪਰ ਉਹਨੇ ਮੁੰਨੋ ਨੇ ਈਸਰ ਨੂੰ ਹੌਸਲਾ ਦਿੰਦਿਆਂ ਕਿਹਾ, ਕਹਿੰਦੀ ਕੋਈ ਨਾ, ਆਪਦੀ ਇੱਜ਼ਤ ਕਰਕੇ ਤਾਂ ਲੋਕ ਦੇਹਾਂ ਵੇਚ ਦਿੰਦੇ ਆ, ਇਹ ਤਾਂ ਭੋਰਾ ਸੋਨਾ ਹੀ ਆ। ਕਹਿੰਦੀ ਕੋਈ ਗੱਲ ਨਹੀਂ, ਜਿਉਂਦਾ ਰਹੇ ਮੇਰਾ ਸ਼ੇਰ, ਸਲਾਗਾ ਨਿਕਲਿਆ ਤਾਂ ਕਹਿੰਦੀ ਆਪੇ ਹੋਰ ਬਥੇਰੀਆਂ ਜਿਹੜੀਆਂ ਹੈਗੀਆਂ ਟੂਮਾਂ ਕਰਾ ਲੂਗਾ। ਇਹ ਕਹਿੰਦਿਆਂ ਉਹ ਵਿਹੜੇ ਵਿੱਚ ਗੰਡੀਰਾ ਰੋੜ੍ਹੀ ਫਿਰਦੇ ਮੱਖਣ ਵੱਲ ਤੱਕਿਆ ਅਤੇ ਉਹਦੀਆਂ ਅੱਖਾਂ ਲਿਸ਼ਕ ਪਈਆਂ। ਮੱਖਣ ਉਹਦਾ ਨਿੱਕਾ ਜਿਹਾ ਬੱਚਾ ਜਿਹੜਾ ਮੁੰਡਾ ਹੈ ਉਹ ਖੇਡ ਰਿਹਾ, ਉਹਨੂੰ ਉਹਦੇ ਵੱਲ ਦੇਖ ਕੇ ਕਹਿੰਦੀ ਜੋ ਚੰਗਾ ਨਿਕਲਿਆ ਤਾਂ ਆਪਣੇ ਆਪ ਜਿਹੜਾ ਹੈਗਾ ਉਹ ਕਰ ਲੂਗਾ, ਬਣਾ ਲੂਗਾ, ਕੋਈ ਗੱਲ ਨਹੀਂ। ਅਤੇ ਹੁਣ ਈਸਰ ਨੀਵੀਂ ਪਾਈ ਖੜੋਤਾ ਸੀ, ਉਹ ਚੁੱਪਚਾਪ ਬਾਹਰ ਚਲਾ ਗਿਆ ਅਤੇ ਮੰਡੀ 'ਚ ਚਲਾ ਗਿਆ ਅਤੇ ਫਿਰ ਉਹਨੇ ਉਹਨੂੰ ਨਵੇਂ ਫੈਸ਼ਨ ਦੇ ਕਾਂਟੇ ਵੀ ਬਣਾ ਤੇ, ਜੋ ਜੋ ਕੀਤਾ ਅਤੇ ਹੁਣ ਸਭ ਕੁਛ ਹੋ ਗਿਆ। ਫਿਰ ਵਿਆਹ ਦਾ ਦਿਨ ਆ ਗਿਆ, ਈਸਰ ਦੀ ਭੈਣ ਦੇ ਸਹੁਰੇ ਸਾਰੇ ਪਹੁੰਚ ਗਏ। ਮੁੰਨੋ ਬਹੁਤ ਖੁਸ਼, ਉਹਨੇ ਨਵੇਂ ਫੈਸ਼ਨ ਦੇ ਕਾਂਟੇ ਕਰਾਏ, ਸੁੱਚਾ ਤਿਉਰ ਜੋ ਵੀ ਉਹਨੇ ਮਤਲਬ ਆਪਣੀ ਜਠਾਣੀ ਦੇ ਬਰਾਬਰ ਜਿਹੜਾ ਸੀਗਾ ਉਹ ਲੈ ਕੇ ਗਈ। ਹੁਣ ਉਹਦੀ ਜਠਾਨੀ ਜਿਹੜੀ ਉਹ ਤੋਂ ਮਤਲਬ ਠੂਹੇ ਵਾਂਗੂ ਟੱਪਦੀ ਫਿਰਦੀ ਸੀ, ਉਹਦੇ ਮੂੰਹ ਤੋਂ ਮੱਖੀ ਨਹੀਂ ਸੀ ਉੱਡਦੀ। ਉਹ ਮੁੰਨੋ ਵੱਲ ਮੁੜ ਮੁੜ ਝਾਕਦੀ ਵੀ ਇਹਨੇ ਇੰਨਾ ਖਰਚ ਕਰ ਕਿਵੇਂ ਲਿਆ। ਹੁਣ ਜੰਝ ਤੁਰ ਗਈ, ਸਾਰੇ ਲੋਕ ਮੁੰਨੋ ਦੀ ਤਾਰੀਫ ਕਰ ਰਹੇ ਆ ਵੀ ਹਾਂ ਵੀ ਉਹਨੇ ਵਧੀਆ ਕੰਮ, ਵਧੀਆ ਖਰਚਾ ਕਰਕੇ ਆਈ ਆ, ਹੈ ਨਾ। ਅਤੇ ਹੁਣ ਜਦੋਂ ਜੰਝ ਤੁਰ ਗਈ ਤਾਂ ਪਹਿਲਾਂ ਵਾਲੇ ਜ਼ਮਾਨਿਆਂ ਦੇ ਵਿੱਚ ਜਿਹੜੀਆਂ ਲੇਡੀਜ਼ ਸੀਗੀਆਂ ਉਹ ਵਿਆਹ 'ਤੇ ਮਤਲਬ ਜੰਨ ਦੇ ਨਾਲ ਨਹੀਂ ਸੀ ਜਾਂਦੀਆਂ ਹੁੰਦੀਆਂ, ਹੈ ਨਾ। ਤਾਂ ਲੇਡੀਜ਼ ਕੀ ਕਰਦੀਆਂ ਸੀ, ਜੰਨ ਤੋਰਨ ਤੋਂ ਬਾਅਦ ਬੰਦੇ ਬੰਦੇ ਹੀ ਜਾਂਦੇ ਸੀ ਜੰਨ ਦੇ ਵਿੱਚ, ਤਾਂ ਪਿੱਛੋਂ ਨੱਚ ਗਾ ਕੇ, ਗਿੱਧਾ ਪਾ ਕੇ ਆਪਣਾ ਜਿਹੜਾ ਮਨੋਰੰਜਨ ਕਰਦੀਆਂ ਸੀ। ਹੁਣ ਉਸ ਤੋਂ ਬਾਅਦ ਮੁੰਨੋ ਨੱਚਣ ਲੱਗ ਪਈ। ਉਂਝ ਵੀ ਉਹ ਨਾਨਕੇ ਮੇਲ ਵਿੱਚੋਂ ਸਭ ਤੋਂ ਛੋਟੀ ਸੀ ਅਤੇ ਰੂਪ ਵੀ ਬਹੁਤ ਸੋਹਣਾ ਚੜ੍ਹਿਆ ਹੋਇਆ ਸੀ ਉਹਨੂੰ, ਅਤੇ ਜਿਹਦੇ ਕਰਕੇ ਉਹ ਲੋਕ ਮਤਲਬ ਸਾਰੇ ਜਿਹੜੇ ਮੇਲ ਦੀਆਂ ਬੁੜੀਆਂ ਸੀ ਸਾਰੀਆਂ ਉਹਦੀ ਤਾਰੀਫ ਕਰ ਰਹੀਆਂ ਸੀ, ਕਿਉਂਕਿ ਉਹ ਸੋਹਣੀ ਸੀਗੀ, ਛੋਟੀ ਉਮਰ ਦੀ ਸੀ ਤਾਂ ਕਰਕੇ। ਤਾਂ ਹੁਣ ਮੇਲਣਾਂ ਨੇ ਗਿੱਧਾ ਸ਼ੁਰੂ ਕੀਤਾ ਤਾਂ ਮੁੰਨੋ ਦੀਆਂ ਗੱਲਾਂ ਬੜੀਆਂ ਪਿਆਜੀ ਵਰਗੀਆਂ ਹੋ ਗਈਆਂ, ਪਿਆਜੀ ਸਿਰਕੇ ਵਰਗੀਆਂ, ਮਤਲਬ ਗੁਲਾਬੀ ਜਿਹੀਆਂ, ਹੈ ਨਾ। ਅਤੇ ਉਹ ਗਿੱਧੇ ਦੇ ਵਿੱਚ ਨੱਚਦੀ ਉਹਦੇ ਸਾਰੇ ਅੰਗ ਥਰਕਣ ਲੱਗ ਪਏ। ਬ ਮਤਲਬ ਉਹਦੀਆਂ ਜਦੋਂ ਉਹ ਨੱਚਦੀ ਤਾਂ ਸੱਪਣੀ ਵਾਂਗ ਉਹਦਾ ਲੱਕ ਜਿਹੜਾ ਸੀ ਉਹ ਵਲ ਖਾਂਦਾ ਸੀ ਅਤੇ ਉਹਦੀ ਅੱਡੀ ਨਹੀਂ ਸੀ ਲੱਗਦੀ, ਅਤੇ ਉਹਦੇ ਪੰਜੇਬਾਂ ਦੇ ਘੁੰਗਰੂ, ਉਹਦੀ ਜੰਜੀਰੀ ਸਭ ਮਤਲਬ ਇੱਦਾਂ ਉਹਦੇ ਉਹਨੂੰ ਗਿੱਧਾ ਪਾਉਂਦੀ ਨੂੰ ਦੇਖ ਕੇ ਸਾਰਿਆਂ ਨੂੰ ਚਾਅ ਚੜ੍ਹਦਾ ਸੀ। ਗਿੱਧਾ ਪਾਉਂਦੀਆਂ ਮੇਲਣਾਂ ਦੇ ਹੱਥ ਅੰਬ ਚੱਲੇ ਸੀ, ਅੰਬ ਚੱਲੇ ਸੀ ਭਾਵ ਦੁਖਣ ਲੱਗ ਗਏ ਸੀ, ਪਰ ਮੁੰਨੋ ਨੂੰ ਹੋਰ ਖੁਮਾਰੀ ਚੜ੍ਹਦੀ ਜਾਂਦੀ। ਗਲੀਆਂ ਦੇ ਵਿੱਚ ਲੋਕ ਖੜ੍ਹ ਖੜ੍ਹ ਦੇਖਦੇ। ਇੱਦਾਂ ਗੱਭਰੂਆਂ ਦਾ ਇੱਕ ਟੋਲਾ ਜਿਹਾ ਆਇਆ ਅਤੇ ਉਹ ਗਿੱਧਾ ਦੇਖਣ ਲੱਗ ਗਿਆ, ਕਿਉਂਕਿ ਜਿਹੜੇ ਲੋਕ ਪਿੰਡਾਂ ਦੇ ਮੁੰਡੇ ਹੁੰਦੇ ਸੀ ਜਿਹੜੇ ਨਹੀਂ ਸੀ ਬਰਾਤ ਜਾਂਦੇ, ਸਿਆਣੇ ਸਿਆਣੇ ਲੋਕ ਜ਼ਿਆਦਾਤਰ ਜਾਂਦੇ ਸੀ, ਤਾਂ ਉਹ ਦੇਖਦੇ ਸੀ ਪਿੰਡ ਵਿੱਚ ਉਹ ਗਿੱਧਾ ਪੈ ਰਿਹਾ ਹੈ ਨਾ ਵੀ। ਤਾਂ ਦੋ ਗੱਭਰੂਆਂ ਨੇ ਕਿਹਾ, ਕਹਿੰਦਾ ਮਿੱਤਰਾ ਰੰਨ ਦੀਆਂ ਅੱਖਾਂ ਵੇਖ ਨਾਗਾਂ ਵਾਂਗੂ ਦਗਦੀਆਂ ਨੇ, ਗਿੱਧੇ ਵਾਲੀਆਂ ਨੇ ਤਾਂ ਆ ਦੇ ਨੇੜੇ ਆ ਕੇ ਦੋ ਗੱਭਰੂਆਂ ਨੇ ਇਹ ਚੀਜ਼ ਕਹੀ। ਦੂਜਾ ਪੁੱਛਦਾ, ਕਹਿੰਦਾ ਪਰ ਜੇ ਕਿਤੇ ਉੱਚਾ ਸਿਰ ਕਰਕੇ ਸੱਗੀ ਪਾਈ ਹੁੰਦੀ ਤਾਂ ਮਾਤੜ ਛੜਿਆਂ ਦੇ ਆਹੂ ਕਿਹੜਾ ਨਾ ਲਾਹ ਦਿੰਦੀ। ਕਹਿੰਦਾ ਜੇ ਇਹਨੇ ਸੱਗੀ ਫੁੱਲ ਪਾਇਆ ਹੁੰਦਾ ਫਿਰ ਜ਼ਿਆਦਾ ਸੋਹਣੇ ਲੱਗਣੇ ਸੀ, ਕਹਿੰਦਾ ਇਹਨੇ ਇਕੱਲੇ ਫੁੱਲ ਪਾਇਆ, ਗੱਲ ਤਾਂ ਤੇਰੀ ਪੱਕੀ ਹੈ। ਕਹਿੰਦਾ ਪਹਿਲਾਂ ਉਹਦੀ ਗੱਲ ਦਾ ਹੁੰਗਾਰਾ ਭਰਿਆ, ਇਕੱਲੇ ਫੁੱਲ ਤਾਂ ਕਹਿੰਦੇ ਵੱਛਰੂ ਦੇ ਸਿੰਗਾਂ ਵਾਂਗੂ ਲੱਗਦੇ ਆ, ਜਿਵੇਂ ਵੱਛਰੂ ਦਾ ਸਿੰਗ ਹੁੰਦੇ ਨੇ ਨਾ ਖੜ੍ਹੇ ਹੋਏ ਵੱਛੇ ਦੇ ਦੋ, ਕਹਿੰਦਾ ਐਂ ਲੱਗਦਾ, ਕਹਿੰਦੇ ਇਹਨੇ ਸੱਗੀ ਨਹੀਂ ਨਾ ਪਾਈ, ਸੱਗੀ ਬਿਨਾਂ ਨਹੀਂ ਇਹ ਜੱਚਦੀ। ਪਰ ਊਂ ਰੱਬ ਨੇ ਰੂਪ ਦੇਣ ਵੇਲੇ ਕਹਿੰਦਾ ਭੋਰਾ ਸੂੰਪਣਾ ਨਹੀਂ ਕੀਤਾ, ਅਤੇ ਜਦੋਂ ਕਹਿੰਦਾ ਇੱਦਾਂ ਲੱਗਦਾ ਜਿਵੇਂ ਰੱਬ ਨੇ ਉਹਨੂੰ ਵਿਹਲੀ ਬਹਿ ਕੇ ਘੜਿਆ ਹੁੰਦਾ, ਕਹਿੰਦਾ ਜਮਾਂ ਹੀ ਇੰਦਰ ਦੇ ਖਾੜੇ ਦੀ ਪਰੀ ਲੱਗਦੀ ਹੈ। ਅਤੇ ਹੁਣ ਗਿੱਧਾ ਮੱਠਾ ਮੱਠਾ ਪੈਂਦਾ ਰਿਹਾ, ਪਰ ਇਹ ਜਿਹੜੇ ਬੋਲ ਸੀਗੇ ਇਹ ਮੁੰਨੋ ਦੇ ਕੰਨ 'ਚ ਪੈ ਗਏ।
ਹੁਣ ਮੁੰਨੋ ਦੀ ਅੱਡੀ ਥਿੜਕਣ ਲੱਗੀ, ਜਿਵੇਂ ਉਹਦਾ ਸਰੀਰ ਸਿਲ ਪੱਥਰ ਹੋ ਗਿਆ ਹੋਵੇ। ਮੂੰਹ ਤੇ ਪਲੱਤਣ ਆ ਗਈ, ਉਹਦੇ ਪੈਰ ਥਿੜਕਣ ਲੱਗੇ, ਗਿੱਧਾ ਬੰਦ ਹੋ ਗਿਆ। ਮੁੰਨੋ ਨੇ ਕਿਹਾ ਕਿ ਮੇਰੇ ਸੱਜੇ ਪੈਰ ਦੇ ਗਿੱਟੇ ਨੂੰ ਮੋਚ ਆ ਗਈ। ਉਹ ਹਨਾ ਮੋਚ ਆਉਣ ਦਾ ਬਹਾਨਾ ਫੜ ਕੇ ਬਹਿ ਗਈ। ਕੁੜੀ ਕੁੜੇ ਕੀ ਹੋਇਆ, ਸਾਰਿਆਂ ਨੇ ਪੁੱਛਿਆ। ਕਹਿੰਦੀ ਮੋਚ ਆ ਗਈ। ਉਹਨੇ ਪਰ ਸਿਆਣੀਆਂ ਤੜ ਗਈਆਂ ਸੀ ਕਿ ਮੋਚ ਉਹਦੇ ਗਿੱਟੇ ਨੂੰ ਨਹੀਂ ਆਈ, ਮੋਚ ਕਿਤੇ ਹੋਰ ਆਈ ਆ। ਮੇਲਣਾਂ ਨੂੰ ਤਾਂ ਜੁੱਟਾਂ ਨਜ਼ਰ ਲੱਗ ਗਈ, ਉਹਨਾਂ ਦੋਹਾਂ ਗੱਭਰੂਆਂ ਵਿੱਚ ਇੱਕ ਨੇ ਕਿਹਾ ਤੇ ਚੁੱਪ ਕਰਕੇ ਤੁਰ ਗਿਆ। ਅਸਲ ਦੇ ਵਿੱਚ ਇਹ ਕਹਾਣੀ ਵਿੱਚ ਦੱਸਿਆ ਗਿਆ ਜਿਹੜਾ ਸੱਗੀ ਫੁੱਲ ਆ ਪੰਜਾਬਣਾਂ ਦਾ ਗਹਿਣਾ ਹੈ ਮੁਟਿਆਰ ਦਾ। ਹੁਣ ਉਹ ਆਰਥਿਕ ਤੰਗੀਆਂ ਕਰਕੇ ਉਹ ਗਹਿਣਾ ਵੇਚ ਤਾਂ ਦਿੰਦੀ ਆ, ਠੀਕ ਆ, ਉਹ ਆਪਣੇ ਜਿਹੜੇ ਵੀ ਚਾਅ ਹੁੰਦੇ ਆ ਪੁਗਾਉਂਦੀ ਆ, ਜਿਹੜੇ ਉਹਦੀਆਂ ਜੋ ਉਹਦੇ ਫਰਜ਼ ਬਣਦੇ ਆ ਉਹ ਨਿਭਾਉਂਦੀ ਆ, ਪਰ ਜਿਹੜਾ ਗਹਿਣਾ ਉਹਨੇ ਨਹੀਂ ਪਾਇਆ ਉਹਦੇ ਕਰਕੇ ਉਹਨੂੰ ਜਬ ਗੱਭਰੂਆਂ ਨੇ ਕਿਹਾ ਨਾ ਕਿ ਸੱਗੀ ਫੁੱਲ ਹੁੰਦਾ, ਸੱਗੀ ਹੁੰਦੀ ਤਾਂ ਹੋਰ ਜੱਚਦੀ, ਫੁੱਲ ਤਾਂ ਵੱਛਰੂ ਦੇ ਸਿੰਗਾਂ ਵਾਂਗੂ ਲੱਗਦੇ ਆ, ਤਾਂ ਉਹ ਗੱਲ ਉਹਦੇ ਦਿਲ 'ਤੇ ਲੱਗ ਗਈ ਕਿ ਹਾਂ ਮੈਨੂੰ ਆਪਣੀ ਸੱਗੀ ਵੇਚਣੀ ਪਈ, ਹੈ ਨਾ। ਸੋ ਜਿਹੜੇ ਆਪਾਂ ਮਿਡਲ ਕਲਾਸ ਘਰਾਂ ਦੇ ਲੋਕ ਜਿੰਨੇ ਵੀ ਹੁੰਦੇ ਆ, ਉਹਨਾਂ ਲਈ ਗਹਿਣੇ, ਇਹ ਸੋਨਾ, ਇਹ ਸਭ ਤੋਂ ਬੇਸ਼ਕੀਮਤੀ ਹੁੰਦਾ, ਪਰ ਉਸ ਤੋਂ ਬੇਸ਼ਕੀਮਤੀ ਹੁੰਦੀ ਆ ਉਹਨਾਂ ਨੂੰ ਆਪਣੇ ਘਰ ਦੀ ਇੱਜ਼ਤ। ਸੋ ਇਹ ਸੀ ਸੱਗੀ ਫੁੱਲ ਦੀ ਕਹਾਣੀ। ਆਸ਼ਾ ਕਰਦੇ ਹਾਂ ਤੁਹਾਨੂੰ ਬਹੁਤ ਪਿਆਰੀ ਲੱਗੀ ਹੋਊਗੀ। ਬਹੁਤ ਬਹੁਤ ਧੰਨਵਾਦ। ਸੋ ਆਪਾਂ ਫਿਰ ਅਗਲੀ ਹੋਰ ਵਧੀਆ ਜਿਹੀ ਕਹਾਣੀ ਲੈ ਕੇ ਤੁਹਾਡੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।